ਹਾਰਲਿਆਂ ਦਾ ਪਤਾ ਲੱਗਣਾ, ਅੱਜ ਨਿਊ ਹਾਲੈਂਡ ਟਰੈਕਟਰਾਂ ਦਾ ਪਤਾ ਲੱਗਣਾ ਵੀ ਕੌਣ ਜਿੱਤੂਗਾ। ਇੱਕੋ ਦਿਨ ਹੀ ਦੋ ਵੱਡੇ ਮੇਲੇ। ਇਹ ਗੱਲ ਜੀ ਜਚੀ ਨਹੀਂ ਵੈਸੇ, ਕਿਉਂਕਿ ਇੱਕ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਦੇ ਦਿਨ ਮਿੱਤਰੋ ਉਹ ਦੋ ਮੇਲੇ ਆ ਜਿਨ੍ਹਾਂ ਦੀ ਉਡੀਕ ਸੀ ਤੁਹਾਨੂੰ। ਅੱਜ ਹਾਰਲੇ ਵੀ ਆ ਮਿੱਤਰੋ, ਤੇ ਅੱਜ ਜੋ ਹੈ ਤੁਹਾਨੂੰ ਦੇਖਣ ਨੂੰ ਮਿਲਨੇ ਆ ਨਿਊ ਹਾਲੈਂਡ, ਨਵੇਂ ਏਜੰਸੀ ਚੋਂ ਕਢਾਏ ਹੋਏ ਲੱਗਦੇ ਆ। ਜਦੋਂ ਫੋਟੋ ਦੇਖੀ ਨਾ 4x4 ਮਿੱਤਰੋ, ਅੱਜ ਤੁਹਾਨੂੰ ਟਰੈਕਟਰ ਵੀ ਦੇਖਣ ਨੂੰ ਮਿਲਨੇ ਆ, ਉਹ ਵੀ ਦੇਖਾਂਗੇ ਕਿੱਧਰ ਜਾਂਦੇ ਆ, ਅੱਜ ਕੌਣ ਜਿੱਤੂਗਾ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਫਰਜ਼ ਆ ਤੁਹਾਡਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟਾਂ ਤੇ ਆਉਣੇ ਆ ਮਿੱਤਰੋ। ਅੱਜ ਪਹਿਲਾ ਕੱਪ ਕਲੌੜ ਆਨੰਦਪੁਰ ਫਤਿਹਗੜ੍ਹ ਸਾਹਿਬ 'ਚ ਅੱਜ ਲਾਸਟ ਦਿਨ ਆ। ਤਿੰਨ ਖਿਡਾਰੀ ਬਾਹਰੋਂ ਆ। 1,11,000 ਪਹਿਲਾ ਇਨਾਮ ਤੇ ਦੂਜਾ ਇਨਾਮ 81,000 ਆ। ਅੱਜ ਬੈਸਟਾਂ ਨੂੰ ਇੱਥੇ ਹਾਰਲੇ ਡੇਵਿਡਸਨ ਦਿੱਤੇ ਜਾਣੇ ਆ। ਅੱਜ ਹਾਰਲਿਆਂ ਦਾ ਪਤਾ ਲੱਗਣਾ, ਅੱਜ ਨਿਊ ਹਾਲੈਂਡ ਟਰੈਕਟਰਾਂ ਦਾ ਪਤਾ ਲੱਗਣਾ ਵੀ ਕੌਣ ਜਿੱਤੂਗਾ। ਇੱਕੋ ਦਿਨ ਹੀ ਦੋ ਵੱਡੇ ਮੇਲੇ। ਇਹ ਗੱਲ ਜੀ ਜਚੀ ਨਹੀਂ ਵੈਸੇ, ਕਿਉਂਕਿ ਇੱਕ ਦਿਨ ਅੱਗੇ ਕਰ ਲਿਆ ਕਰੋ। ਏਡੇ ਤਗੜੇ ਕੱਪ ਕਰਾਉਣੇ, ਜੇ ਪਲੇਅਰ ਨਾ ਪਹੁੰਚਣ ਉਦਾਂ ਤੁਹਾਡਾ ਮੁੱਲ ਵੀ ਨਹੀਂ ਪੈਣਾ। ਸੋ ਤਰੀਕ ਹੈ ਇੱਕ ਜੋ ਹੈ ਅੱਗੇ ਪਿੱਛੇ ਕਰ ਲਿਆ ਕਰੋ। ਅਗਲਾ ਟੂਰਨਾਮੈਂਟ ਵੀ ਆਨੰਦਪੁਰ ਕਲੌੜ ਮਿੱਤਰੋ, ਇਹ ਕਲੌੜ ਆਨੰਦਪੁਰ ਸੀ, ਇਹ ਆਨੰਦਪੁਰ ਕਲੌੜ, ਜਿੱਥੇ ਬੈਸਟਾਂ ਨੂੰ ਨਿਊ ਹਾਲੈਂਡ ਟਰੈਕਟਰ ਆ। ਇੱਥੇ ਵੀ ਓਪਨ ਦੇ ਮੈਚ ਆ। ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 71,000 ਮਿੱਤਰੋ। ਇਹ ਵੀ ਟੂਰਨਾਮੈਂਟ ਟੌਪ ਦਾ। ਪਲੇਅਰ ਦੱਸ ਦਿੰਨਾ ਮਿੱਤਰੋ, ਆਨੰਦਪੁਰ ਕਲੌੜ ਦੇ ਵਿੱਚ ਜੋ ਟੀਮਾਂ ਆ ਰਹੀਆਂ, ਮੈਨੂੰ ਜਿੰਨਾ ਕਿ ਕਲੀਅਰ ਆ ਕਰਕੋ, ਹਰਿਆਣੇ ਦੀ ਕਿਊਕਟ ਹਰਿਆਣੇ ਦੀ ਟੀਮ ਆ, ਰਸ਼ੀਨ ਦੀ ਟੀਮ ਤਾਂ ਖੇਡੂਗੀ ਦੂਜੇ ਕਲੌੜ ਆਨੰਦਪੁਰ, ਲੈਲੀ ਬਨੂੜ ਦੀ ਟੀਮ ਵੀ ਦੂਜੇ ਕਲੌੜ ਆਨੰਦਪੁਰ ਖੇਡੂ ਮੈਨੂੰ ਲੱਗਦਾ, ਤੇ ਜਾਂਡਲੀ ਦੀ ਟੀਮ ਇੱਥੇ ਖੇਡ ਰਹੀ ਆ ਮਿੱਤਰੋ ਨਿਊ ਹਾਲੈਂਡ ਕੱਪ ਤੇ। ਧਨੌਰੀ ਦੀ ਟੀਮ ਆ ਰਹੀ ਆ, ਚੱਕ ਦੇ ਸ਼ਰਾਜ ਗੱਗੀ ਹੁਣਿਆਂ ਨਾਲ ਗੱਲ ਚੱਲ ਰਹੀ ਆ, ਉਹਨਾਂ ਦੀ ਟੀਮ ਆਉਣੀ ਆ। ਦੜਬਾ ਮੰਡੀ ਵੀ ਸ਼ਾਇਦ ਜੋ ਹੈ ਕਲੌੜ ਆਨੰਦਪੁਰ ਦੇ ਕੱਪ ਤੇ ਖੇਡਣੀ ਆ। ਸ਼ਕਰਪੁਰੀ ਇੱਥੇ ਖੇਡਣਗੇ ਨਿਊ ਹਾਲੈਂਡ ਵਾਲੇ ਤੇ। ਕੜਿਆਣੇ ਦੀ ਟੀਮ ਆਉਣੀ ਆ। ਟੀਮਾਂ ਤਾਂ ਸਾਰੀਆਂ ਹੀ ਟੌਪ ਦੀਆਂ। ਸ਼ੀਲੂ ਹੁਣੀ ਵੀ ਉਹ ਬੋਲੀ ਜਾਂਦੇ ਸੀ ਯਾਰ ਵੀ ਅਮਰੀਕਾ ਤੋਂ ਆ ਜਾਊਗਾ ਖੇਡਣ ਨਿਊ ਹਾਲੈਂਡ ਵਾਲੇ, ਜੋ ਭਰਾ ਮੇਰੇ ਕਹਿ ਰਹੇ ਸੀਗੇ, ਪਰ ਉਮੀਦ ਆ ਵੀ ਉਹ ਸ਼ਾਇਦ ਨਾ ਆ ਪਾਵੇ ਟਿਕਟਾਂ ਲੈ ਕੇ। ਉਹ ਕਹਿੰਦੇ ਬਾਹਰੋਂ ਵੀ ਆਉਣੇ ਆ ਪਲੇਅਰ, ਪਰ ਨਹੀਂ ਆਉਂਦੇ ਲਗਭਗ। ਬਾਕੀ ਮਿੱਤਰੋ ਪਲੇਅਰ ਦੱਸ ਦਿੰਨਾ ਵੀ ਜੋ ਪਹੁੰਚ ਰਹੇ ਆ ਨਾ ਨਿਊ ਹਾਲੈਂਡ ਤੇ ਹਾਰਲੇ ਵਾਲੇ ਕੱਪ ਤੇ, ਨਿਊ ਹਾਲੈਂਡ ਤੇ ਜਿਹੜੇ ਆ ਰਹੇ ਆ, ਮਾਲਾ ਗੋਬਿੰਦਪੁਰੀ ਆ, ਕਾਲਾ ਇਹ ਸਫੀ ਰਸ਼ੀਨ ਹੁਣੀਆਂ ਨੇ ਹਾਰਲੇ ਵਾਲਿਆਂ ਤੇ ਖੇਡਣਾ। ਛੋਟਾ ਮਿੱਤਰੋ ਨਾਥ ਨਿਊ ਹੋਲੈਂਡ ਕੱਪ ਤੇ ਖੇਡੂਗਾ। ਮੀਨਾ ਜਖੇਪਲ ਵਾਲਾ ਆ ਰਿਹਾ, ਅੰਕਿਤ ਡਾਂਡ, ਭੋਲੂ ਮੋਰਖੀ, ਵਿਕਾਸ ਮਤਲੌਡੇ ਵਾਲਾ, ਡੀਲਾ ਜਾਣਲੀ, ਰਕੇਸ਼ ਬੋਪਰ, ਪੰਮਾ ਮੋਹਾਲੀ, ਗੱਗੀ ਚੱਕ ਦੇਸ਼ ਰਾਜ ਵਾਲਾ, ਗੁਰਵਿੰਦਰ ਘਾਂਗੇ ਵਾਲਾ, ਚੱਕੀ ਰਮਦਾਸ, ਦੀਪ ਦਬੋਰਚੀ, ਲਵਲੀ ਵੇਰਾ, ਏਕਮ ਫਤਾਪੁਰੀਆ ਵੀ ਆ ਰਿਹਾ, ਕਾਕਾ ਸ਼ਕਰਪੁਰ, ਮਲੂਕ ਅਲੀ, ਸ਼ੈਂਟੀ ਘਰਾਚੋਂ, ਸ਼ਾਜੀ ਵੀ ਆ ਜਾਊਗਾ, ਰੁਪਿੰਦਰ ਦੋਦੇ ਵਾਲਾ ਵੀ ਪਹੁੰਚ ਗਿਆ ਪੰਜਾਬ ਮਿੱਤਰੋ, ਤੇ ਜੱਗੂ ਵੀ ਆ ਰਿਹਾ ਧਨੌਰੀ ਦੀ ਟੀਮ 'ਚ, ਕਹਿ ਰਹੇ ਆ ਉਹਨੇ ਖੇਡਣਾ ਪਰ ਉਹਦਾ ਕਨਫਰਮ ਨਹੀਂ ਮਿੱਤਰੋ ਆਪਾਂ ਨੂੰ। ਹੈਪੀ ਭਾਂਗਰ, ਧਾਕੜ ਗੋਗੜੀਆਂ, ਬੂਟਾ ਅਣਦਾਣਾ, ਪ੍ਰਵੀਨ ਮਿਰਜ਼ਾਪੁਰ, ਪ੍ਰਤਾਪ ਕੜਿਆਣੇ ਹੁਣੀ ਮਿੱਤਰੋ ਵੱਡੇ ਵੱਡੇ ਮੱਲ ਖੇਡਣੇ ਆ ਅੱਜ। ਅੱਜ ਜੋ ਹੈ ਸਣੀ ਆਦਮਵਾਲ ਤਾਂ ਬਾਹਰ ਆ, ਪਰ ਜੋ ਹੈ ਸੁਨਿਆਰਾ ਅਮਰ ਨੇ ਕਹਿਣਾ ਸੀਗਾ ਉਹ ਜੋ ਹੈ ਉਹ ਵੀ ਆ ਰਿਹਾ। ਸੋ ਹਰਿਆਣੇ ਤੋਂ ਮਨੀਸ਼ ਵੀ ਬਹੂ ਆ ਰਿਹਾ, ਉਹਦਾ ਸ਼ੀਲੂ ਦਾ ਭਰਾ ਹੀ ਆ ਰਿਹਾ। ਮੈਂ ਕਹਾਂ ਵੀ ਉਹ ਵੀ ਚੰਦਰਾ ਕੰਮ ਕਰੂਗਾ ਲੋਟ ਅੱਜ, ਉਹ ਵੀ ਕਮਾਲਾਂ ਕਰੂ। ਪ੍ਰਵੀਨ ਮਿਰਜ਼ਾਪੁਰੀਏ ਹੁਣੀ ਮਿੱਤਰੋ ਉਹਨਾਂ ਨੇ ਸਿਰਾ ਲਾਉਣਾ ਅੱਜ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਇੰਨੇ ਕੁ ਪਲੇਅਰ ਤੁਹਾਨੂੰ ਕਲੀਅਰ ਕਰਨੇ ਸੀਗੇ, ਜੇ ਕੁਝ ਰਹਿ ਗਿਆ ਹੋਇਆ ਵੀਡੀਓ 'ਚ ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਅੱਜ ਦੇਖਦੇ ਆ ਵੀ ਨਿਊ ਹੋਲੈਂਡ ਤੇ ਹਾਰਲੇ ਕੌਣ ਜਿੱਤਦਾ। ਨਵੀਂ ਵੀਡੀਓ ਵਿੱਚ ਮਿਲਾਂਗੇ, ਧੰਨਵਾਦ।